ਸਰ ਦੇ ਪੇਜ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਆਸ਼ਾ ਕਰਦੇ ਹਾਂ ਤੁਸੀਂ ਸਭ ਠੀਕ ਹੋਵੋਗੇ। ਜੋ ਲੋਕ ਪੇਜ ਤੇ ਨਵੇਂ ਨੇ, ਪੇਜ ਨੂੰ ਜਰੂਰ ਫੋਲੋ ਕਰ ਲਓ ਜੀ, ਤਾਂ ਕਿ ਤੁਸੀਂ ਸਾਡੀ ਹਰ ਇੱਕ ਵੀਡੀਓ ਦੇਖ ਸਕੋ। ਸਾਡੀ ਹਰ ਇੱਕ ਵੀਡੀਓ ਪਰਿਵਾਰਿਕ ਹੈ, ਤੁਸੀਂ ਸਭ ਦੇ ਵਿੱਚ ਬੈਠ ਕੇ ਦੇਖ ਸਕਦੇ ਹੋ। ਅੱਜ ਦੀ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਕਿ ਪੀਰ ਮੁਰਸ਼ਦ ਸਾਡੀ ਕਿੰਨੀ ਨੇੜੇ ਹੋ ਕੇ ਸੁਣਦੇ ਨੇ। ਨਾਲ ਹੀ ਆਪਾਂ ਨੂੰ ਇਹ ਵੀ ਪਤਾ ਲੱਗੇਗਾ ਕਿ ਜੋ ਵੀ ਦੁਆ ਆਪਾਂ ਪੀਰਾਂ ਫਕੀਰਾਂ ਨੂੰ ਕਰਦੇ ਹਾਂ, ਪੀਰ ਮੁਰਸ਼ਦ ਆਪਣੀ ਦੁਆ ਫਰਿਆਦ ਕਿਵੇਂ ਕਬੂਲ ਕਰਦੇ ਨੇ, ਸਾਡੀ ਹਰ ਇੱਕ ਦੁਆ ਫਰਿਆਦ ਕਿਵੇਂ ਪੂਰੀ ਹੁੰਦੀ ਹੈ। ਇਹ ਤਿੰਨ ਖਾਸ ਗੱਲਾਂ ਅੱਜ ਅੱਜ ਦੀ ਵੀਡੀਓ ਦੇ ਵਿੱਚ ਸਿੱਖਣ ਨੂੰ ਮਿਲਣਗੀਆਂ। ਅੱਜ ਦੀ ਇਹ ਵੀਡੀਓ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੀ ਹੈ, ਕਿਉਂਕਿ ਜਿਨ੍ਹਾਂ ਨੂੰ ਇਹ ਪਤਾ ਲੱਗ ਗਿਆ ਕਿ ਦੁਆ ਫਰਿਆਦ ਕਰਨੀ ਕਿੱਦਾਂ ਹੈ ਤੇ ਦੁਆ ਫਰਿਆਦ ਕਬੂਲ ਕਿਸ ਤਰ੍ਹਾਂ ਹੁੰਦੀ ਹੈ, ਉਹ ਸਭ ਕੁਝ ਪਾ ਲੈਂਦਾ ਹੈ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਚੱਲਦੇ ਹਾਂ ਵੀਡੀਓ ਦੇ ਵੱਲ। ਇੱਕ ਪਿੰਡ ਦੇ ਵਿੱਚ ਜੋਗੇ ਨਾਂ ਦਾ ਇੱਕ ਬੰਦਾ ਰਹਿੰਦਾ ਸੀ। ਉਹ ਬਹੁਤ ਮਿਹਨਤੀ ਸੀ। ਸਾਰੀ ਉਮਰ ਮਿਹਨਤ ਕਰਕੇ ਰੋਟੀ ਕਮਾਈ ਤੇ ਉਸ ਦੇ ਨਾਲ ਹੀ ਆਪਣਾ ਗੁਜ਼ਾਰਾ ਕੀਤਾ। ਉਸ ਦੇ ਯਾਰ ਦੋਸਤ ਵੀ ਜੋਗੇ ਦੀ ਬਹੁਤ ਮੰਨਦੇ ਸੀ। ਸਭ ਉਸ ਨੂੰ ਭਰਾਵਾਂ ਵਾਂਗ ਰੱਖਦੇ ਸੀ, ਕਿਉਂਕਿ ਜੋਗੇ ਨੇ ਨਾ ਤਾਂ ਕਦੇ ਕਿਸੇ ਨੂੰ ਪੈਸੇ ਲਈ ਜਵਾਬ ਦਿੱਤਾ ਸੀ, ਨਾ ਹੀ ਕਿਸੇ ਚੀਜ਼ ਤੋਂ ਜਵਾਬ ਦਿੰਦਾ ਸੀ। ਇਸੇ ਕਰਕੇ ਜੋਗੇ ਦੇ ਆਪਣੀ ਦੋਸਤਾਂ ਨਾਲ ਬੜੀ ਵਧੀਆ ਬਣੀ ਹੋਈ ਸੀ। ਜੋਗੇ ਦਾ ਮੁੰਡਾ ਬਹੁਤ ਵੱਡਾ ਹੁੰਦਾ ਹੈ ਤੇ ਆਖਦਾ ਹੈ, ਪਾਪਾ, ਮੈਂ ਬਾਹਰ ਪੜ੍ਹਨ ਜਾਣਾ ਹੈ, ਉੱਥੇ ਜਾ ਕੇ ਮਿਹਨਤ ਕਰਾਂਗਾ ਤੇ ਆਪਣੇ ਪੈਰਾਂ ਤੇ ਖੜਾ ਹੋਵਾਂਗਾ। ਜੋਗਾ ਕਿਵੇਂ ਨਾ ਕਿਵੇਂ ਕਿੱਥੋਂ ਨਾ ਕਿਤੋਂ ਪੈਸੇ ਇਕੱਠੇ ਕਰਕੇ ਆਪਣੇ ਪੁੱਤਰ ਨੂੰ ਬਾਹਰ ਭੇਜ ਦਿੰਦਾ ਹੈ। ਉਸ ਦਾ ਪੁੱਤਰ ਬਾਹਰ ਚਲਾ ਜਾਂਦਾ ਹੈ, ਜਾ ਕੇ ਪੜ੍ਹਾਈ ਸ਼ੁਰੂ ਕਰਦਾ ਹੈ। ਹੌਲੀ ਹੌਲੀ ਸਮਾਂ ਬੀਤਦਾ ਜਾਂਦਾ ਹੈ ਤੇ ਉਸ ਦਾ ਪੁੱਤਰ ਕੰਮ ਕਰਨ ਲੱਗ ਜਾਂਦਾ ਹੈ। ਇੱਧਰ ਜੋਗਾ ਬਹੁਤ ਪਰੇਸ਼ਾਨ ਰਹਿੰਦਾ ਸੀ, ਕਿਉਂਕਿ ਉਸ ਕੋਲ ਕਿਰਾਇਆ ਦੇਣ ਤੱਕ ਪੈਸੇ ਨਹੀਂ ਸੀ। ਉਸ ਨੇ ਆਪਣਾ ਘਰ ਤੱਕ ਵੇਚ ਦਿੱਤਾ ਸੀ, ਪਰ ਉਸ ਦਾ ਪੁੱਤਰ ਐਦਾਂ ਲੱਗਦਾ ਸੀ ਜਿਵੇਂ ਬਾਹਰ ਜਾ ਕੇ ਆਪਣੇ ਪਿਓ ਜੋਗੇ ਨੂੰ ਭੁੱਲ ਗਿਆ ਹੋਵੇ। ਹੌਲੀ ਹੌਲੀ ਉਸਨੇ ਆਪਣੇ ਪਿਓ ਦਾ ਫੋਨ ਚੁੱਕਣਾ ਵੀ ਬੰਦ ਕਰ ਦਿੱਤਾ ਸੀ, ਕਿਉਂਕਿ ਉਹ ਕੰਮ ਕਾਜ ਦੇ ਵਿੱਚ ਇੰਨਾ ਕੁ ਬਿਜੀ ਹੋ ਚੁੱਕਿਆ ਸੀ ਕਿ ਉਹ ਆਪਣੇ ਪਿਓ ਨੂੰ ਭੁੱਲ ਗਿਆ ਸੀ। ਜੋਗੇ ਨੇ ਕਦੇ ਵੀ ਆਪਣੇ ਪੁੱਤਰ ਨੂੰ ਕਦੇ ਨਹੀਂ ਦੱਸਿਆ ਕਿ ਉਸ ਨੂੰ ਮੈਨੂੰ ਕਿੱਦਾਂ ਬਾਹਰ ਭੇਜਿਆ। ਜਿਨ੍ਹਾਂ ਲੋਕਾਂ ਤੋਂ ਜੋਗੇ ਨੇ ਕਰਜ਼ਾ ਲਿਆ ਸੀ, ਉਹ ਲੋਕ ਕਰਜ਼ਾ ਵਾਪਸ ਮੰਗ ਰਹੇ ਸੀ, ਪਰ ਜੋਗੇ ਕੋਲ ਇੰਨੇ ਪੈਸੇ ਨਹੀਂ ਸੀ ਕਿ ਇੱਕ ਦਿਨ ਜੋਗਾ ਆਪਣੀ ਪਤਨੀ ਨੂੰ ਆਖਦਾ ਹੈ ਕਿ ਆਪਣਾ ਪੁੱਤਰ ਤੇ ਆਪਾਂ ਨੂੰ ਭੁੱਲ ਚੁੱਕਿਆ ਹੈ। ਜਨਾਨੀ ਆਖਦੀ ਹੈ ਕਿ ਹਾਂਜੀ, ਕਲਯੁਗ ਹੈ, ਇਸ ਦੇ ਵਿੱਚ ਐਦਾਂ ਹੀ ਹੁੰਦਾ ਹੈ, ਪੁੱਤ ਕਪੁੱਤ ਹੋ ਜਾਂਦੇ ਨੇ। ਜੋਗਾ ਆਪਣੀ ਪਤਨੀ ਨੂੰ ਆਖਦਾ ਹੈ ਕਿ ਹੁਣ ਫਿਰ ਕੀ ਕਰੀਏ? ਉਸ ਦੀ ਪਤਨੀ ਆਖਦੀ ਹੈ ਕਿ ਤੁਸੀਂ ਵੀ ਐਦਾਂ ਕਰਿਓ ਕਿ ਤੁਸੀਂ ਆਪਣੇ ਪੁੱਤਰ ਕੋਲ ਚਲੇ ਜਾਓ। ਜੋਗਾ ਆਪਣੀ ਪਤਨੀ ਨੂੰ ਆਖਦਾ ਹੈ ਕਿ ਮੇਰੇ ਕੋਲ ਤਾਂ ਇੰਨੇ ਪੈਸੇ ਵੀ ਨਹੀਂ ਹੈ, ਮੈਂ ਕਿੱਦਾਂ ਚਲਾ ਜਾਵਾਂ? ਪਤਨੀ ਆਖਦੀ ਹੈ, ਫਿਰ ਆਪਣਾ ਕੁਝ ਵੀ ਨਹੀਂ ਹੋ ਸਕਦਾ, ਆਪਾਂ ਨੂੰ ਇੱਦਾਂ ਹੀ ਜ਼ਿੰਦਗੀ ਕੱਟਣੀ ਪਵੇਗੀ। ਜੋਗਾ ਜਿੱਥੇ ਕੰਮ ਕਰਨ ਜਾਂਦਾ ਸੀ, ਉੱਥੇ ਉਸਦਾ ਦੋਸਤ ਬਹੁਤ ਧਿਆਨ ਰੱਖਦਾ ਸੀ। ਇੱਕ ਦਿਨ ਜੋਗਾ ਆਪਣੇ ਕੰਮ ਤੇ ਚਲਾ ਗਿਆ ਤੇ ਉਸਦਾ ਉਦਾਸ ਸੀ, ਉਹ ਬਹੁਤ ਉਦਾਸ ਸੀ। ਉਸਦਾ ਦੋਸਤ ਦੇਖਦਾ ਹੈ ਕਿ ਜੋਗਾ ਬਹੁਤ ਉਦਾਸ ਹੈ। ਉਹ ਆਪਣੇ ਦੋਸਤ ਨੂੰ ਪੁੱਛਦਾ ਹੈ ਕਿ ਕੀ ਹੋਇਆ, ਤੂੰ ਬਹੁਤ ਪਰੇਸ਼ਾਨ ਲੱਗਦਾ ਹੈ। ਜੋਗਾ ਉਸਨੂੰ ਸਾਰੀ ਗੱਲਬਾਤ ਦੱਸਦਾ ਹੈ ਤੇ ਆਖਦਾ ਹੈ, ਮੇਰਾ ਪੁੱਤਰ ਮੈਨੂੰ ਭੁੱਲ ਗਿਆ। ਉਸਦਾ ਦੋਸਤ ਆਖਦਾ ਹੈ ਕਿ ਤੂੰ ਰੱਬ ਤੇ ਯਕੀਨ ਰੱਖ, ਸਭ ਕੁਝ ਠੀਕ ਹੋ ਜਾਵੇਗਾ। ਤਾਂ ਜੋਗਾ ਮੈਨੂੰ ਭੁੱਲ ਗਿਆ। ਉਸਦਾ ਦੋਸਤ ਆਖਦਾ ਹੈ ਕਿ ਤੂੰ ਰੱਬ ਤੇ ਯਕੀਨ ਰੱਖ, ਸਭ ਕੁਝ ਠੀਕ ਹੋ ਜਾਵੇਗਾ। ਜੋਗੇ ਦੇ ਪਿੰਡ ਤੋਂ ਬਾਹਰ ਇੱਕ ਪੀਰ ਫਕੀਰਾਂ ਦਾ ਦਰਬਾਰ ਸੀ। ਉੱਥੇ ਇੱਕ ਫਕੀਰ ਸੇਵਾ ਕਰਿਆ ਕਰਦਾ ਸੀ। ਜੋਗਾ ਇੱਕ ਦਿਨ ਉੱਥੇ ਲੰਘ ਉੱਥੋਂ ਲੰਘ ਰਿਹਾ ਸੀ ਤੇ ਜੋਗੇ ਦਾ ਧਿਆਨ ਪੈਂਦਾ, ਜੋਗਾ ਉੱਥੇ ਜਾ ਕੇ ਚਲਾ ਜਾਂਦਾ। ਜਾ ਕੇ ਆਖਦਾ ਕਿ ਮੈਂ ਬਹੁਤ ਪਰੇਸ਼ਾਨ ਹਾਂ, ਮੇਰੇ ਤੇ ਕਿਰਪਾ ਕਰੋ ਜੀ। ਜੋ ਅੱਗੇ ਫਕੀਰ ਲੋਕ ਸੀ, ਉਹ ਆਖਦੇ ਨੇ ਕਿ ਇੱਥੇ ਪਰੇਸ਼ਾਨ ਲੋਕ ਹੀ ਆਉਂਦੇ ਨੇ, ਇੱਥੇ ਇੱਦਾਂ ਦਾ ਕੋਈ ਵੀ ਇਨਸਾਨ ਨਹੀਂ ਆਉਂਦਾ ਜੋ ਪਰੇਸ਼ਾਨ ਨਾ ਹੋਵੇ। ਤੇ ਇਹਨਾਂ ਪੀਰਾਂ ਮੁਰਸ਼ਿਦਾਂ ਦਾ ਵੀ ਆਹੀ ਕੰਮ ਹੈ ਕਿ ਲੋਕਾਂ ਦੇ ਦੁੱਖ ਦੂਰ ਕਰਨੇ। ਉਹ ਆਪਣੀ ਦੁਆ ਫਰਿਆਦ ਕਰਕੇ ਉੱਥੋਂ ਚਲਾ ਜਾਂਦਾ ਹੈ। ਜਦੋਂ ਘਰ ਵਾਪਸ ਜਾਂਦਾ ਹੈ ਤਾਂ ਉਸਦੀ ਪਤਨੀ ਖਾਣੇ ਲਈ ਉਸਦਾ ਇੰਤਜ਼ਾਰ ਕਰ ਰਹੀ ਹੁੰਦੀ ਹੈ। ਜੋਗਾ ਬਿਨਾਂ ਖਾਧੇ ਹੀ ਸੋ ਜਾਂਦਾ ਹੈ। ਜਦੋਂ ਅਗਲੀ ਸਵੇਰ ਹੁੰਦੀ ਹੈ ਤਾਂ ਜੋਗੇ ਦੇ ਬੇਟੇ ਦਾ ਫੋਨ ਆਉਂਦਾ ਹੈ। ਜੋਗੇ ਦੀ ਪਤਨੀ ਭੱਜ ਕੇ ਫੋਨ ਲੈ ਕੇ ਜੋਗੇ ਕੋਲ ਆਉਂਦੀ ਹੈ। ਜੋਗਾ ਫੋਨ ਚੁੱਕਦਾ ਹੈ ਤੇ ਆਪਣੇ ਬੇਟੇ ਦਾ ਹਾਲ ਚਾਲ ਪੁੱਛਦਾ ਹੈ। ਉਸਦਾ ਬੇਟਾ ਆਖਦਾ, ਪਾਪਾ, ਮੈਨੂੰ ਪਤਾ ਨਹੀਂ ਕੀ ਹੋਇਆ, ਮੇਰਾ ਹੁਣ ਜੀਅ ਜਿਹਾ ਨਹੀਂ ਲੱਗਦਾ, ਮੇਰਾ ਮਨ ਬੇਚੈਨ ਹੋ ਰਿਹਾ ਸੀ, ਮੈਨੂੰ ਇੱਦਾਂ ਲੱਗ ਰਿਹਾ ਸੀ ਕਿ ਬਹੁਤ ਕੁਝ ਗਲਤ ਹੋ ਰਿਹਾ, ਇੱਦਾਂ ਮੇਰੇ ਨਾਲ ਕੱਲ੍ਹ ਦਾ ਹੀ ਹੋ ਰਿਹਾ। ਜੋਗਾ ਆਪਣੇ ਪੁੱਤਰ ਨੂੰ ਆਖਦਾ ਕਿ ਕੋਈ ਗੱਲ ਨਹੀਂ ਪੁੱਤਰ, ਸਭ ਕੁਝ ਠੀਕ ਹੋ ਜਾਵੇਗਾ, ਇੱਥੇ ਤਾਂ ਸਭ ਕੁਝ ਠੀਕ ਹੈ। ਇੰਨੀ ਗੱਲ ਕਹਿੰਦੇ ਜੋਗੇ ਦੇ ਜੋਗੇ ਤੇ ਉਸਦੀ ਪਤਨੀ ਦੀਆਂ ਅੱਖਾਂ ਵਿੱਚੋਂ ਪਾਣੀ ਆ ਜਾਂਦਾ ਹੈ। ਉਸਦਾ ਪੁੱਤਰ ਆਖਦਾ, ਕੀ ਗੱਲ ਹੈ ਪਾਪਾ, ਤੁਸੀਂ ਰੋ ਕਿਉਂ ਰਹੇ ਹੋ? ਜੋਗੇ ਦੀ ਪਤਨੀ ਪੁੱਤਰ ਨੂੰ ਸਭ ਕੁਝ ਦੱਸਦੀ ਹੈ ਕਿ ਇਹ ਗੱਲ ਹੈ। ਪੁੱਤਰ ਆਖਦਾ ਕਿ ਪਾਪਾ, ਮੇਰਾ ਮਨ ਸਹੀ ਕਹਿ ਰਿਹਾ ਸੀ ਕਿ ਕੁਝ ਗਲਤ ਹੋ ਰਿਹਾ ਹੈ। ਪੁੱਤਰ ਆਖਦਾ ਕਿ ਮੈਨੂੰ ਮਾਫ ਕਰ ਦਿਓ, ਮੈਂ ਆਪਣੇ ਕੰਮਾਂ ਕਾਰਾਂ ਵਿੱਚ ਬਿਲਕੁਲ।